ਤੇ ਇਹ ਤਿੰਨ ਸਿੱਖ ਜਿਹੜੇ ਆ, ਕੱਲ੍ਹ ਆਪਾਂ ਪੜ੍ਹ ਕੇ ਹਟੇ ਸੀ, ਗੱਲ ਸੁਣੀ ਸੀ ਆਪਾਂ ਨੇ ਪ੍ਰੇਅਰ 'ਚ ਵੀ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਸੋਲਾਂ ਮੈਂਬਰੀ, ਬਹੁਤ ਸਾਰੇ ਸ਼ਬਦ ਲਿਖਿਆ ਸੀ, ਬਹੁਤ ਸਾਰੇ ਨਹੀਂ ਸੀ ਆਏ। ਜੰਮੂ ਕਸ਼ਮੀਰ ਦੇ ਮਟਨ ਪਿੰਡ ਆ ਮਟਨ, ਜਿੱਥੋਂ ਚੱਲ ਕੇ ਆਏ ਸੀ ਕਿਰਪਾ ਰਾਮ, ਨੌ ਦੂਜਾ ਪੜ੍ਹਿਆ ਸੀ ਬ੍ਰਹਮਦੱਤ, ਤੇ ਹੋਰ ਜਥਾ ਜਿਹੜਾ ਆਇਆ ਸੀ ਉਹ ਮੈਂਬਰ ਸੋਲਾਂ ਸੀ, ਕਿਉਂਕਿ ਬਹੁਤ ਦੂਰ ਸੇ ਆਏ ਤੇ ਇੰਨੇ ਦੂਰ ਤਾਂ ਹੈ ਨਹੀਂ ਵੀ ਹਜ਼ਾਰਾਂ ਬੰਦੇ ਆ ਜਾਂਦੇ, ਪੈਦਲ ਆਣਾ ਸੀ। ਤੇ ਸੋਲਾਂ ਮੈਂਬਰੀ ਟੀਮ ਸੀ ਜਿਹਦੀ ਅਗਵਾਈ ਪੰਡਿਤ ਕਿਰਪਾ ਕਿਰਪਾ ਰਾਮ ਜੀ ਕਰ ਰਹੇ ਸੀ। ਤੇ ਇੱਕ ਦੋ ਵਾਰੀ ਤੁਹਾਨੂੰ ਯਾਦ ਹੋਣਾ, ਪ੍ਰੇਅਰ 'ਚ ਮੈਂ ਗੱਲ ਚੱਲੀ ਸੀ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਆਨੰਦਗੜ੍ਹ ਦਾ, ਆਪਾਂ ਕਹਿ ਦਿੰਦੇ ਵੀ ਕੋਈ ਧਰਮ ਮਾੜਾ ਨਹੀਂ ਹੈਗਾ। ਮੈਂ ਤੁਹਾਨੂੰ ਕਿਹਾ ਸੀ ਵੀ ਜਦ ਗੁਰੂ ਗੋਬਿੰਦ ਸਿੰਘ ਜੀ ਕਿਲ੍ਹੇ ਤੋਂ ਬਾਹਰ ਕੋਟਲਾ ਨਿਹੰਗ ਪੁੱਜਦੇ ਆ ਤਾਂ ਨਵੀਂ ਆਪਣੇ ਕੋਟਲਾ ਨਿਹੰਗ ਦੇ ਪਠਾਣ, ਕੋਟਲੇ ਵਾਲੇ ਪਠਾਣ ਨੇ ਸ਼ਰਨ ਦਿੱਤੀ ਗੁਰੂ ਸਾਹਿਬ ਨੂੰ, ਉਹਨਾਂ ਦੇ ਘਰ ਗੁਰੂ ਸਾਹਿਬ ਰਹੇ। ਨਿਹੰਗ ਖਾਂ ਨਾਂ ਦਾ ਪਠਾਣ ਦਾ, ਨਿਹੰਗ ਖਾਂ, ਉਹਦਾ ਬਾਪ ਦਾ ਨਾਮ ਨਿਸ਼ੰਗ ਖਾਂ। ਤੇ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਗੁਰੂ ਸਾਹਿਬ ਨੂੰ ਚਮਕੌਰ ਸਾਹਿਬ ਦੇ ਰਸਤੇ ਤੱਕ ਛੱਡਣ ਗਿਆ। ਤੇ ਗੁਰੂ ਸਾਹਿਬ ਨੇ ਕਿਹਾ ਸੀ, ਆਲਮ ਖਾਂ ਵੀ ਤੇਰੀ ਜਾਨ ਨਹੀਂ ਬਚਣੀ। ਉਹ ਕਹਿੰਦੇ, ਗੁਰੂ ਸਾਹਿਬ ਜੇ ਜਾਨ ਤੁਹਾਡੇ ਲੇਖੇ ਲੱਗੀ, ਜਾਨ ਨੂੰ ਕਰਨਾ ਵੀ ਕਿਆ ਫਿਰ। ਦੂਜਾ ਨਬੀ ਖਾਂ, ਗਨੀ ਖਾਂ। ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਏ ਤਾਂ ਕਰਨ ਲੱਗਿਆ ਵੀ ਆਉਣ ਵਾਲੇ ਕੁਝ ਦਿਨਾਂ 'ਚ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੋਈ ਜਾਤ ਕੋਈ ਧਰਮ ਮਾੜਾ ਨਹੀਂ ਹੁੰਦਾ, ਸਾਰੇ ਚੰਗੇ ਮੰਦੇ ਬੰਦੇ ਵਿੱਚੇ ਹੁੰਦੇ, ਨਾ ਸਾਰੇ ਹਿੰਦੂ ਚੰਗੇ, ਨਾ ਸਾਰੇ ਸਿੱਖ ਚੰਗੇ, ਨਾ ਸਾਰੇ ਮੁਸਲਮਾਨ, ਵਿੱਚੇ ਚੰਗੇ ਵਿੱਚੇ ਮੰਦੇ। ਕਿਉਂਕਿ ਆਉਣ ਵਾਲੇ ਦਿਨਾਂ 'ਚ ਇਤਿਹਾਸ ਚੱਲਣਾ ਕਿ ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਨਿਯਮ ਚਿਣਵਾਤਾ, ਬਾਰ-ਬਾਰ ਜ਼ਿਕਰ ਆਉਣਾ, ਤਾਂ ਮੈਂ ਦੱਸਣ ਲੱਗਿਆ ਵੀ ਕੋਈ ਜਾਤ ਬਰਾਦਰੀ ਮਾੜੀ ਨਹੀਂ। ਕਿਰਪਾ ਰਾਮ ਵੀ ਬ੍ਰਾਹਮਣੇ ਆ, ਕਿਰਪਾ ਰਾਮ ਦਾ ਭਰਾ ਵੀ ਬ੍ਰਾਹਮਣੇ ਆ। ਦੂਜੇ ਪਾਸੇ ਜੋ ਗੁਰੂ ਤੇਗ ਬਹਾਦਰ ਜੀ ਨਾਲ ਸ਼ਹੀਦੀ ਦੇਣ ਜਾ ਰਹੇ ਭਾਈ ਮਤੀ ਦਾਸ ਵੀ ਬ੍ਰਾਹਮਣੇ ਆ, ਭਾਈ ਸਤੀ ਦਾਸ ਵੀ ਬ੍ਰਾਹਮਣੇ ਆ। ਇਸ ਕਰਕੇ ਵਿੱਚੇ ਆ ਦੁਨੀਆ ਸਾਰੇ ਤਰ੍ਹਾਂ ਦੀ, ਜੋ ਆਪਣੇ ਗੁਰੂ ਤੋਂ ਜਿੰਦੜੀ ਘੋਲ ਘੁਮਾ ਰਹੇ ਆ, ਬਾਏਂ ਜਿਨ੍ਹਾਂ ਕੀ ਪਕੜੀਏ, ਗੁਰੂ ਤੇਗ ਬਹਾਦਰ ਜੀ ਕਹਿੰਦੇ ਧਰ ਦੀਜੇ ਧਰਮ ਨਾ ਛੋੜੀਏ। ਉਹ ਗੁਰੂ ਤੇਗ ਬਹਾਦਰ ਕਹਿੰਦੇ, ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਲ ਜਗਤ ਮੈਂ ਸੋਗ, ਹੈ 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 ਸਭ ਜਗ ਕਰੇ। ਗੁਰੂ ਗੋਬਿੰਦ ਸਿੰਘ ਜੀ ਲਿਖ ਰਹੇ ਆ, ਜੈ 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 ਸੁਰਲੋਕ, ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਫਤਵਾ ਜਾਰੀ ਹੋਇਆ ਕਿ ਮਤੀ ਦਾਸ ਨੂੰ ਵਿਚਕਾਰ ਤੋਂ ਸਿਰ ਦੇ ਆਰੇ ਦੇ ਨਾਲ ਚੀਰਤਾ ਜਾਵੇ।